ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਇਸ ਵੀਡੀਓ ਵਿੱਚ। ਤੇ ਇੱਕ ਰਾਜੇ ਦੇ ਤਿੰਨ ਪੁੱਤਰ ਹੁੰਦੇ ਆ, ਉਹ ਆਪਦੇ ਤਿੰਨਾਂ ਪੁੱਤਰਾਂ ਨੂੰ ਆਪਦੇ ਕੋਲ ਬੁਲਾਉਂਦਾ, ਤਿੰਨੇ ਰਾਜਕੁਮਾਰਾਂ ਨੂੰ ਜੋ ਆਪਣੇ ਕੋਲ ਬੁਲਾਉਂਦਾ। ਤੇ ਉਹ ਉਹਨਾਂ ਨੂੰ ਕਹਿੰਦਾ ਵੀ ਮੈਂ ਤਿੰਨ ਸਾਲਾਂ ਲਈ ਤੀਰਥ ਯਾਤਰਾ ਤੇ ਜਾਣਾ ਗਾ। ਤੇ ਉਹ ਉਹਨਾਂ ਨੂੰ ਤਿੰਨਾਂ ਨੂੰ ਸੌ ਸੌ ਕਿੱਲੋ ਜਿਹੜੀ ਕਣਕ ਦੇ ਕੇ ਜਾਂਦਾ, ਇੱਕ ਇੱਕ ਬੋਰੀ ਕਣਕ ਦੀ ਦੇ ਜਾਂਦਾ। ਤੇ ਕਹਿੰਦਾ ਜਦੋਂ ਮੈਂ ਵਾਪਸ ਆਵਾਂ, ਇਹ ਕਣਕ ਜਿਹਦੇ ਕੋਲੋਂ ਵੀ ਮੈਨੂੰ ਸਹੀ ਵਧੀਆ ਕਣਕ ਮਿਲੀ ਸੌ ਕਿੱਲੋ, ਉਹਨੂੰ ਮੈਂ ਆਪਦਾ ਰਾਜਕੁਮਾਰ ਬਣਾਵਾਂਗਾ, ਅੱਗੇ ਰਾਜਾ ਉਹਨੂੰ ਮੈਂ ਆਪਦਾ ਦਊਂਗਾ ਪਦ ਜਿਹੜਾ ਹੁੰਦਾ ਗਾ। ਤੇ ਬਾਈ ਤੀ ਤਿੰਨ ਸਾਲਾਂ ਲਈ ਤੀਰਥ ਯਾਤਰਾ ਤੇ ਚਲਾ ਜਾਂਦਾ ਗਾ। ਤੇ ਫਿਰ ਉਹ ਜਿਹੜੇ ਉਹਦੇ ਰਾਜਕੁਮਾਰ ਹੁੰਦੇ ਆ, ਉਹ ਕਣਕ ਸਾਂਭਦੇ ਆ। ਪਹਿਲਾ ਰਾਜਕੁਮਾਰ ਜਿਹੜੀ ਕਣਕ ਸਾਂਭਦਾ ਗਾ, ਇੱਕ ਸਟੋਰ ਜਿਹੜਾ ਹੁੰਦਾ ਉਹਦੇ 'ਚ ਇੱਕ ਬੋਰੀ ਰੱਖ ਦਿੰਦਾ, ਇੱਕ ਦਿਨੇ ਚੌਂਕੀਦਾਰ, ਇੱਕ ਰਾਤ ਨੂੰ ਚੌਂਕੀਦਾਰ ਉਹਦੀ ਨਿਗਰਾਨੀ ਲਈ ਰੱਖਦਾ ਗਾ। ਉਹ ਐਵੇਂ ਕਣਕ ਸਾਂਭਦਾ। ਜਿਹੜਾ ਦੂਸਰਾ ਰਾਜਕੁਮਾਰ ਹੁੰਦਾ ਗਾ, ਉਹ ਦਸ ਦਸ ਕਿੱਲੋ ਸਾਰੇ ਨਾ ਉਹਨਾਂ ਨੂੰ ਦੇ, ਸੌ ਕਿੱਲੋ ਕਣਕ ਹੁੰਦੀ, ਦਸ ਦਸ ਕਿੱਲੋ ਦਸ ਮਜ਼ਦੂਰਾਂ ਨੂੰ ਦੇ ਦਿੰਦਾ। ਕਹਿੰਦਾ ਮੈਂ ਇਹ ਤੁਹਾਡੇ ਤੋਂ ਤਿੰਨ ਸਾਲਾਂ ਬਾਅਦ ਜਿਹੜੀ ਵਾਪਸ ਲਊਂਗਾ ਕਣਕ। ਤੇ ਤੀਸਰਾ ਜਿਹੜਾ ਰਾਜਕੁਮਾਰ ਹੁੰਦਾ ਗਾ, ਉਹ ਜਿਹੜਾ ਹੁੰਦਾ ਸੌ ਕਿੱਲੋ ਕਣਕ ਲੈ ਜਾਂਦਾ, ਨਾਲ ਕੁਛ ਮਜ਼ਦੂਰ ਲੈ ਜਾਂਦਾ ਗਾ। ਤੇ ਉਹਨਾਂ ਨੂੰ ਖੇਤਾਂ 'ਚੋਂ ਕਣਕ ਨੂੰ ਜਿਹੜੀ ਆ ਬੀਜ ਦਿੰਦਾ ਗਾ, ਬੰਜਰ ਜ਼ਮੀਨਾਂ 'ਚ ਉਹਨਾਂ ਨੂੰ ਉਪਜਾਊ ਕਰਦਾ ਬੰਜਰ ਜ਼ਮੀਨ ਨੂੰ। ਤੇ ਕਣਕ ਬੀਜ ਦਿੰਦਾ ਗਾ, ਇੱਕ ਫਸਲ ਕੱਢਦਾ, ਫਿਰ ਦੋ ਫਸਲਾਂ ਕੱਢਦਾ, ਫਿਰ ਤਿੰਨ ਫਸਲਾਂ ਕੱਢਦਾ, ਐਵੇਂ ਕੱਢਦਾ ਕੱਢਦਾ ਕਈ ਫਸਲਾਂ ਹੋ ਜਾਂਦੀਆਂ ਤਿੰਨ ਸਾਲਾਂ ਵਿੱਚ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੀਆਂ ਫਸਲਾਂ ਹੋ ਸਕਦੀਆਂ। ਤੇ ਐਵੇਂ ਕਰਕੇ ਉਹ ਆਪਦੀ ਕਣਕ ਸਾਂਭਦੇ ਆ ਤੇ ਤਿੰਨ ਸਾਲ ਹੋ ਜਾਂਦੇ ਜਦੋਂ ਪੂਰੇ, ਉਦੋਂ ਉਹ ਰਾਜਾ ਜਿਹੜਾ ਵਾਪਸ ਆ ਜਾਂਦਾ ਤੇ ਆਪਦੇ ਤਿੰਨਾਂ ਪੁੱਤਰਾਂ ਨੂੰ ਕਹਿੰਦਾ, ਹਾਂਜੀ ਲਿਆਓ ਰਾਜਕੁਮਾਰੋ ਵੀ ਤੁਸੀਂ ਜਿਹੜੀ ਕਣਕ ਮੈਂ ਸਾਂਭਣ ਲਈ ਦਿੱਤੀ ਸੀ ਉਹ ਕਣਕ ਮੈਨੂੰ ਵਿਖਾਓ। ਤੇ ਉਹ ਕਹਿੰਦਾ ਵੱਡੇ ਰਾਜਕੁਮਾਰ ਨੂੰ, ਹਾਂ ਜੀ ਦਿਖਾਓ। ਤੇ ਉਹ ਉਹਨੂੰ ਜਿਹੜਾ ਸਟੋਰ ਵਿੱਚ ਲੈ ਜਾਂਦਾ ਗਾ, ਉੱਥੇ ਜਦੋਂ ਜਾ ਕੇ ਦੇਖਦਾ ਤੇ ਉੱਥੇ ਕੁਛ ਵੀ ਨਹੀਂ ਹੁੰਦਾ। ਉਹਦੀ ਜਿਹੜੀ ਕਣਕ ਚੂਹੇ ਚਾਹੇ ਖਾ ਜਾਂਦੇ, ਕੁਛ ਲਾਗ ਲੱਗ ਜਾਂਦੀ ਹੈ ਕਣਕ ਨੂੰ, ਤੇ ਉੱਥੇ ਕੋਈ ਕਣਕ ਸ਼ਣਕ ਕੁਛ ਨਹੀਂ ਹੁੰਦੀ। ਤੇ ਉਦੋਂ ਜਿਹੜੇ ਦੂਸਰੇ ਰਾਜਕੁਮਾਰ ਨੂੰ ਕਹਿੰਦਾ ਗਾ, ਲਿਆ ਬਈ ਤੂੰ ਦਿਖਾ, ਹੁਣ ਤੇਰੀ ਵਾਰੀ ਆ। ਤੇ ਉਹ ਸਾਰੇ ਮਜ਼ਦੂਰਾਂ ਨੂੰ ਸੱਦ ਲੈਂਦਾ ਜਿਨ੍ਹਾਂ ਨੂੰ ਕਣਕ ਤੇ ਦਸ ਦਸ ਕਿੱਲੋ, ਤੇ ਉਹ ਸਾਰੇ ਮਜ਼ਦੂਰ ਉਹਨੂੰ ਦਸ ਦਸ ਕਿੱਲੋ ਦੇ ਦਿੰਦੇ ਆ। ਤੇ ਰਾਜਕੁਮਾਰ ਕਹਿੰਦਾ, ਆਹ ਲਓ ਜੀ ਤੁਹਾਡੀ ਕਣਕ, ਇਹਨਾਂ ਤੋਂ ਮੈਂ ਬਰਾਮਦ ਕਰ ਲਈ, ਸੌ ਕਿੱਲੋ ਉਹਨੂੰ ਦੇ ਦਿੰਦਾ। ਤੇ ਜਦੋਂ ਤੀਸਰੇ ਰਾਜਕੁਮਾਰ ਦੀ ਵਾਰੀ ਆਉਂਦੀ ਆ ਤੇ ਉਹਨੂੰ ਰਾਜਾ ਕਹਿੰਦਾ, ਲਿਆ ਬਈ ਦਿਖਾ ਜਿਹੜੀ ਮੈਂ ਤੈਨੂੰ ਕਣਕ ਦਿੱਤੀ ਸੀਗੀ। ਤੇ ਉਹ ਕਹਿੰਦਾ, ਰਾਜਾ ਜੀ ਇੱਥੇ ਨਹੀਂ ਮੈਂ ਵਿਖਾ ਸਕਦਾ, ਵੀ ਤੁਸੀਂ ਮੇਰੇ ਨਾਲ ਆਓ, ਕਹਿੰਦਾ ਬਾਹਰ ਮਹਿਲ ਦੇ ਬਾਹਰ ਆਓ। ਤੇ ਜਦੋਂ ਬਾਈ ਉਹ ਮਹਿਲ ਦੇ ਬਾਹਰ ਜਾਂਦੇ ਆ, ਉੱਥੇ ਸੌ ਕਿੱਲੋ ਕਣਕ ਦੀ ਜਿਹੜੀਆਂ ਨੇ ਫਸਲਾਂ ਬੀਜੀਆਂ ਸੀ, ਫਿਰ ਕਿੰਨੀਆਂ ਫਸਲਾਂ ਹੋਈਆਂ ਸੀ, ਤੇ ਉਹਦੇ ਗੱਡੀਆਂ ਭਰੀਆਂ ਕਣਕਾਂ ਦੀਆਂ ਐਂ ਖੜ੍ਹੀਆਂ, ਢੇਰ ਲੱਗੇ ਪਏ ਕਣਕਾਂ ਦੇ। ਤੇ ਇੰਨੀ ਬਹੁਤ ਜ਼ਿਆਦਾ ਕਣਕ ਉਸ ਤੀਸਰੇ ਰਾਜਕੁਮਾਰ ਨੇ ਜਿਹੜੀ ਬਣਾਈ ਸੀ। ਤੇ ਇਸ ਵੀ story ਤੋਂ ਸਿੱਖਿਆ ਤਾਂ ਇਹ ਮਿਲਦੀ ਆ ਵੀ ਕਿਹੜਾ ਆਪਦੇ ਦਿਮਾਗ ਦਾ ਇਸਤੇਮਾਲ ਜਿਹੜਾ ਕਿਵੇਂ ਕਰਦਾ, ਸਹੀ ਕਰਦਾ ਤਰੀਕੇ ਨਾਲ, ਕਿਹੜਾ ਵੀ ਨਹੀਂ ਘੱਟ ਤਰੀਕੇ ਨਾਲ ਕਰਦਾ। ਤੇ ਉਹਨੇ ਬਹੁਤ ਵਧੀਆ ਜਿਹੜਾ ਦਿਮਾਗ ਦਾ ਇਸਤੇਮਾਲ ਕੀਤਾ ਸੀਗਾ। ਇਹ ਇੱਕ ਰਾਜੇ ਦੀ ਸਿੱਖਿਆ ਤਾਂ ਤਿੰਨਾਂ ਨੂੰ ਬਰਾਬਰ ਹੀ ਮਿਲੀ ਸੀਗੀ। ਤੇ ਵੇਖ ਲਓ ਹੁਣ ਵੀ ਤਿੰਨੇ ਬਰਾਬਰ ਵੀ ਪਲੇ ਸੀ, ਬਰਾਬਰ ਹੀ ਸਮਝਾਇਆ ਜਾਂਦਾ, ਬਰਾਬਰ ਹੀ ਪੜ੍ਹੇ ਸੀ। ਤੇ ਹੁਣ ਵੇਖ ਲਓ ਵੀ ਕਿਹੜਾ ਆਪਦੇ ਦਿਮਾਗ ਦੀ ਵੀ ਵਰਤੋਂ ਜਿਹੜਾ ਕਰਦਾ ਗਾ, ਉਹ ਫਿਰ ਐਂਡ 'ਤੇ ਪੂਰਾ ਬਣ ਜਾਂਦਾ ਗਾ ਹੀਰੋ। ਤੇ ਆਪਦਾ ਦਿਮਾਗ ਦੀ ਥੋੜ੍ਹੀ ਵਰਤੋਂ ਕਰ ਲੈਣੀ ਚਾਹੀਦੀ ਹੈ, ਤਾਂ ਹੀ ਜ਼ਿੰਦਗੀ 'ਚ ਮਿਹਨਤ ਤੇ ਸਫਲ ਬੰਦਾ ਬਣਦਾ ਗਾ ਤਾਂ ਹੀ।
ਫਿਰ ਸਫਲਤਾ ਐਵੇਂ ਹੀ ਮਿਲਦੀ ਆ, ਹੋਰ ਕਿਵੇਂ ਨਹੀਂ ਮਿਲਦੀ, ਦਿਮਾਗ ਦਾ ਇਸਤੇਮਾਲ ਕਰਕੇ ਹੀ ਮਿਲਦੀ ਆ। ਧੰਨਵਾਦ ਜੀ। ਲਾਈਕ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ, ਇੱਦਾਂ ਦੀ ਵੀਡੀਓ ਆਉਂਦੀਆਂ ਰਹਿਣਗੀਆਂ। ਧੰਨਵਾਦ ਜੀ। ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਇਹ story ਲੱਗੀ, ਨਿੱਕੀ ਜਿਹੀ story. ਧੰਨਵਾਦ ਜੀ।